ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਤਪਾ ਪੈਂਦੀ ਹੈ ਤੇ ਨੇੜੇ ਭਦੌੜ ਦੇ ਰਹਿ ਜਾਂਦਾ। ਬਾਈ ਗੁਰਪ੍ਰੀਤ ਦੇ ਕੋਲ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਬਾਈ ਦਾ ਇਹਦਾ ਆਪਦਾ ਇੱਕ ਫਾਰਮ ਹੈ ਜਿਹਦੇ 'ਚ ਬਹੁਤ ਸਾਰੀਆਂ ਗਾਵਾਂ ਰੱਖੀਆਂ ਹੋਈਆਂ। ਅੱਜ ਤਿੰਨ ਗਾਵਾਂ ਵਿਕਾਊ ਕੀਤੀਆਂ, ਦੋ ਸੂਈਆਂ ਸਵਾਈਆਂ। ਜਿਹੜੀਆਂ ਸੂਈਆਂ ਸਵਾਈਆਂ ਇਹਨਾਂ ਦੇ ਵਿੱਚੋਂ ਵੀ ਇੱਕ ਨਾਲ ਬੱਚਾ ਵੱਛੀ ਤੇ ਇੱਕ ਨਾਲ ਵੱਛਾ ਹੈ ਤੇ ਇੱਕ ਗਾਂ ਗੱਭਣ ਇੱਧਰ ਫਿਰਦੀ ਹੈ। ਟੈਗ ਨੰਬਰ ਦੱਸਾਂਗੇ, ਉਹਦੇ ਹਿਸਾਬ ਤੇ ਤੁਸੀਂ ਗੱਲਬਾਤ ਬਾਈ ਨਾਲ ਕਰ ਲਿਓ। ਪਹਿਲਾਂ ਆਪਾਂ ਨੌਂ ਨੰਬਰ ਟੈਗ ਤੋਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ, ਫਿਰ ਉਦੋਂ ਬਾਅਦ ਚ ਬਾਰਾਂ ਨੰਬਰ ਤੇ ਪਚਾਸੀ ਨੰਬਰ ਤਿੰਨ ਗਾਵਾਂ ਦਿਖਾਵਾਂਗੇ। ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਇਹ ਤਿੰਨੇ ਵੈੜਾਂ ਘਰ ਦੀਆਂ ਆਪਣੇ ਬਾਈ?
ਕਰਦੀਆਂ ਵੀਰੇ।
ਨੌਂ ਨੰਬਰ ਵੈੜ ਬਾਈ ਤੇਰੇ ਨਾਲ ਹੀ ਖੜੀ ਹੈ।
ਨੌ ਨੰਬਰ ਵੀਰੇ ਮੰਨ ਵੀ ਸੋਲਾਂ ਕੁ ਤਰੀਕ ਦੀ ਸੂਈ ਵੀ ਆ, ਮਗਰ ਇਹਦੇ ਬੱਸੀ ਆ।
ਹੂੰ, ਠੀਕ ਹੈ,
ਇਸ ਟਾਈਮ ਮੰਨ ਵੀ ਇਹਦੇ ਥੱਲੇ ਪੱਚੀ ਕਿਲੋ ਦੁੱਧ ਦੇ ਕਰ ਗਈ, ਤੇ ਜਾਣੀ ਕਿ ਅਸੀਂ ਫੀਡ ਹਲੇ ਗਰਮੀ ਦਾ ਕਰਕੇ ਸਭ ਨੂੰ ਹੀ ਪਤਾ ਵੀ ਅੱਠ ਕਿਲੋ ਇਹਨਾਂ ਨੂੰ ਦੇ ਰਹੇ ਆ, ਤੇ ਇਹਨੇ ਹਾਈਐਸਟ ਦੁੱਧ ਚਾਲੀ ਕਿਲੋ ਤੇ ਚਲੀ ਜਾਣਾ।
ਠੀਕ ਹੈ। ਹਾਂ, ਠੀਕ ਹੈ। ਚਾਲੀ ਤੇ ਜਾ ਵੜੂਗੀ।
ਪਹਿਲੇ ਸੂਏ ਸੀਗਾ ਤੇਤੀ ਕਿਲੋ।
ਸੋਲਾਂ ਦੀ ਸੋਲਾਂ ਤਰੀਕ ਨੂੰ ਸੂਈ ਹੈ।
ਹਾਂਜੀ
ਠੀਕ ਹੈ, ਅੱਜ ਤਰੀਕ ਹੈਗੀ ਹੈ ਅਠਾਈ, ਬਾਰਾਂ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਬੱਚਾ ਵੱਛੀ ਬਈ ਨਾਲ।
ਬੱਸੀ ਆ ਮਗਰ।
ਅੱਛਾ ਬਾਈ, ਵੱਛੀ ਨਾਲ ਦੇਵਾਂਗੇ?
ਵੀਰੇ ਪਤਾ ਕੀ ਗੱਲ ਆ, ਦੇਖ ਮੈਂ ਇਹ ਗੱਲ ਸਪਸ਼ਟ ਪਹਿਲਾਂ ਕਰਨੀ ਹੁੰਦੀ ਆ।
ਹਾਂ,
ਕੋਈ ਇੱਥੇ ਬਹੁਤ ਬੰਦੇ ਵੀਡੀਓ ਬਣਾਉਂਦੇ ਆ ਚੈਨਲ ਵਾਲੇ, ਤੁਸੀਂ ਵੀ ਬਣਾਉਂਦੇ ਹੋ, ਚਲੋ ਉਹ ਹੱਕ ਆ।
ਹੂੰ ਹਾਂ
ਕਹਿੰਦੇ ਆ ਬਾਈ ਫਲਾਨੇ ਟੀਕੇ ਦੀ ਆ ਤੇ ਅਸੀਂ ਦਸ ਹਜ਼ਾਰ ਦੀ ਰੱਖ ਲਾਂਗੇ, ਪਰ ਵੀਰੇ ਮੇਰਾ ਲਹਿਦਾ ਰੇਟ ਆ ਬੱਸੀ ਦਾ।
ਹਾਂ ਹਾਂ, ਹੂੰ
ਮੇਰਾ ਜੇ ਗਾਂ ਦੇ ਨਾਲ ਬੱਸੀ ਲਓਗੇ ਤਾਂ ਢਾਈ ਲੱਖ ਰੁਪਈਆ ਰੇਟ ਆ।
ਹੂੰ, ਠੀਕ ਹੈ,
ਅੱਗੇ ਵੀ ਆਪਾਂ ਸੁਖਵੀਰ ਟਾਂਡੇ ਦੇ ਗਾਂ ਗਈ ਸੀ, ਐਸੇ ਲੋਟੀ ਗਈ ਹੈ ਨਾ।
ਸਹੀ ਹੈ।
ਤੇ ਜੇ ਕੱਲੀ ਗਾਂ ਲਓਗੇ ਤਾਂ ਦੋ ਲੱਖ ਰੁਪਏ।
ਠੀਕ ਹੈ, ਪੰਜਾਹ ਹਜ਼ਾਰ ਦੀ ਵੱਛੀ।
ਆਪਾਂ ਪੰਜਾਹ ਹਜ਼ਾਰ ਦੀ ਬੱਸੀ ਅਗਲੇ ਨੂੰ ਦਸ ਕੀ ਰੱਖ ਲੈਣੀ ਆ, ਉਹ ਜੋ ਰਕਮ ਚੋਂ ਲੈਸ ਕਰ ਲੈਣਾ ਅਗਲੇ।
ਠੀਕ ਹੈ, ਠੀਕ ਹੈ। ਦੂਜਾ ਸੂਆ,
ਦੂਜਾ ਸੂਆ ਚਾਰ ਦੰਦ,
ਚਾਰ ਦੰਦ, ਦੂਜਾ ਸੂਆ। ਕਿਹੜੇ ਸੀਮਨ ਦੀ ਹੈ ਆਪ?
ਆਪ ਆਕਾਸ਼ਦੀਪ ਦੀ ਆ, ਹੈਮਰ ਦੀ ਬੱਸੀ ਦਿੱਤੀ ਆ, ਹੈਮਰ ਦੀ ਆ।
ਠੀਕ ਹੈ, ਵੱਛੀ ਇਹਦੇ ਨਾਲ ਹੈਮਰ ਬੁੱਲ ਦੀ। ਦੋਸਤੋ ਵੈੜ ਫੇਰ ਦੇਖ ਲਓ ਬਾਈ, ਉਹਨੂੰ ਚਲਾ ਮਾੜਾ ਜਿਹਾ ਤੋਰ ਫੇਰ ਇਹਨੂੰ।
ਫੜ ਲਾ ਹੌਲੀ ਕਿਤੇ।
ਹਜੇ ਭਲੂਣ ਥੋੜੀ ਥੋੜੀ ਹਵਾਨੇ ਤੋਂ ਪਤਾ ਲੱਗਦਾ, ਕਿਉਂਕਿ ਜੇ ਬਾਰਾਂ ਕੁ ਦਿਨਾਂ ਦੀ ਸੂਈ ਹੈ। ਫੀਡ ਬਾਈ ਕਹਿੰਦਾ ਬਹੁਤੀ ਨਹੀਂ ਪਾ ਰਹੇ ਕਿਉਂਕਿ ਗਰਮੀ ਬਹੁਤੀ ਜ਼ਿਆਦਾ ਚੱਲਦੀ ਸੀਗੀ, ਇੱਕ ਤਾ ਵਗੈਰਾ ਲੱਗਦਾ, ਫਿਰ ਉਦੋਂ ਪਸ਼ੂ ਪੂਰੀ ਫੀਡ ਤੇ ਆਉਂਦਾ ਨਹੀਂ। ਸੋ ਸਿਆਲਾਂ ਚ ਆ ਕੇ ਪੂਰਾ ਪੀਕ ਕਰਮ ਵਾਲੀ ਨੇ ਫੜ ਲੈਣਾ, ਜਿਵੇਂ ਰਾਤ ਦੀ ਠੰਡ ਹੋਣ ਲੱਗ ਗਈ। ਹਾਲਾਂਕਿ ਮਸਤੀ ਕਰਦੀ ਫਿਰਦੀ ਹੈ ਤੁਹਾਡੇ ਸਾਹਮਣੇ ਹੈ, ਭਾਵੇਂ ਅਸੀਂ ਇੱਧਰ ਬਾਹਰ ਹੀ ਕੱਢ ਲਈਆਂ ਗਾਵਾਂ ਇਹ ਵੱਖਰੀਆਂ। ਨੌਂ ਨੰਬਰ ਇਹਦੇ ਟੈਗ ਆ ਦੋਸਤੋ, ਸੀਮਨ ਡਿਟੇਲ ਟੋਟਲ ਬਾਈ ਨੇ ਦੇਤੀ ਹੈ। ਗੁਰਪ੍ਰੀਤ ਬਾਈ, ਅੱਗੋਂ ਅੱਗੇ ਬਾਰਾਂ ਨੰਬਰ ਜਿਹੜੀ।
ਇੱਕ ਮਿੰਟ ਹੋਰ ਵੀਰੇ, ਜੇ ਆਪਾਂ ਬੱਸੀਆਂ ਵੇਚਾਂਗੇ, ਮੇਰੇ ਵੀਹ ਗਾਂਗਾਂ ਨੇ ਬੱਸੀਆਂ ਦੇਣੀਆਂ, ਦਸ ਹੀ ਪਾਲਣੀਆਂ, ਤੇ ਵੇਚਾਂਗੇ ਵੀ ਸੱਤਰ ਹਜ਼ਾਰ ਦੇ ਪਾ।
ਹੂੰ ਹਾਂ, ਠੀਕ ਹੈ, ਠੀਕ ਹੈ,
ਕੋਈ ਆਪਾਂ ਕਿਸੇ ਨੂੰ ਲਾਰਾ ਨਹੀਂ ਲਾਉਂਦੇ ਵੀ ਪੱਚੀ ਦੀ ਤੀਹ ਦੀ ਬੱਸੀ ਦੇ ਦਿਆਂਗੇ, ਵੇਚਾਂਗੇ ਵੀ ਸੱਤਰ ਦੇ ਭਾਈ।
ਹੂੰ, ਠੀਕ ਹੈ।
ਸੋ ਇਹ ਦੱਸੋ ਨੌਂ ਨੰਬਰ ਸੀ ਤੇ ਬਾਰਾਂ ਨੰਬਰ ਬਾਈ ਇੱਧਰ ਆ ਗਈ ਹੁਣ।
ਇਹ ਵੀਰੇ ਚਾਲੀ ਇੱਕ ਸੋਲਾਂ ਦੀ ਆ।
ਠੀਕ ਹੈ।
ਇਹਨੇ ਜਮਾਸਕੇ ਦੇ ਬੱਚੇ ਨੂੰ ਜਨਮ ਦਿੱਤਾ ਤੇ ਇਹਦੇ ਥੱਲੇ ਹੁਣ ਇਸ ਟਾਈਮ ਬਾਈ ਕਿਲੋ ਬੌਲੀ ਹੈਗੀ ਆ।
ਹੂੰ। ਕਿੰਨੇ ਦਿਨ ਹੋ ਗਏ ਸੂਈ ਨੂੰ? ਦੂਜਾ ਸੂਆ ਹੈ?
ਇਹ ਪਰਸੋਂ ਰਾਤ ਨੂੰ ਸੂਈ ਆ ਜੀ।
ਦੂਜਾ ਸੂਆ ਵੀ?
ਦੂਜਾ ਸੂਆ, ਛੇ ਦੰਦ ਆ ਜੀ।
ਠੀਕ ਹੈ, ਛੇ ਦੰਦ ਹੈ।
ਹਾਂਜੀ।
ਅੱਛਾ, ਇਹਦਾ ਰੇਟ ਕੀ ਕਰਦੇ?
ਇਹਦਾ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਜੀ।
ਇਹ ਕਿਹੜੇ ਸੀਮਨ ਦੀ ਹੈ?
ਚਾਲੀ ਇੱਕ ਸੋਲਾਂ ਦੀ ਆ ਵੀਰੇ।
ਚਾਲੀ ਇੱਕ ਸੋਲਾਂ ਦੀ ਹੈ ਤੇ ਬੱਚਾ ਦਿੱਤਾ ਇਹਨੇ ਜਮਾਸਕਾ।
ਜਮਾਸਕਾ ਦਾ ਜੀ।
ਠੀਕ ਹੈ। ਸੋ ਦੋਸਤੋ, ਬੱਚਾ ਤਾਂ ਇਹਦੇ ਨਾਲ ਮੇਲ ਕਾਫ ਹੈ। ਇੱਕ ਲੱਖ ਤੇ ਅੱਸੀ ਹਜ਼ਾਰ ਦੀ ਇਹ ਗਾਂ, ਇਹ ਵੈੜ ਬਾਰਾਂ ਨੰਬਰ ਇਹਦੇ ਟੈਗ ਹੈ, ਸੂਆ ਦੂਜਾ ਹੈ। ਦੁੱਧ ਜਿਹੜਾ ਉਹ ਇਸ ਟਾਈਮ ਕਿੰਨਾ ਹੋਊ ਅੰਦਾਜ਼ਾ?
ਅੰਦਾਜ਼ਾ ਬਾਈ ਤੋਂ ਤੇਈ ਕਿਲੋ ਹੈਗਾ ਜੀ।
ਹੂੰ।
ਤੇ ਇਹਨੇ ਅੱਗੇ ਅਠੱਤੀ ਕਿਲੋ ਦੁੱਧ ਦਿੱਤਾ ਪਲੂਣ ਨੇ ਪਹਿਲੇ ਸੂਏ 'ਚ।
ਪਹਿਲੇ ਸੂਏ 'ਚ। ਠੀਕ ਹੈ, ਤੋਰੀ ਬਾਈ ਇਹਨੂੰ ਵੀ ਮਾੜਾ ਜਿਹਾ।
ਹੌਲੀ ਕਿਸੇ ਨੇ ਫੜ ਕੇ ਤੋਰ
ਸੋ ਦੋਸਤੋ, ਤੋਰ ਕੇ ਥੋੜਾ ਦਿਖਾ ਦਿੰਨੇ ਆ। ਬਾਰਾਂ ਨੰਬਰ ਇਹਦੇ ਟੈਗ ਹੈ। ਥੋੜੀ ਥੋੜੀ ਭਲੂਣ ਆ ਹਵਾਨੇ ਤੇ, ਕਿਉਂਕਿ ਅਜੇ ਤਾਜੀ ਸੂਈ ਵੀ ਹੈ। ਬਾਈ ਤੇਈ ਕਿਲੋ ਵਾਂਗੂ ਬੌਲੇ ਤੋਂ ਸ਼ੁਰੂਆਤ ਹੈ। ਸੀਮਨ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਹੈ ਬਾਈ ਨੇ। ਪਸੰਦ ਆਵੇ ਤਾਂ ਇੱਕ ਲੱਖ ਤੇ ਅੱਸੀ ਹਜ਼ਾਰ ਦੀ ਇਹ ਮਿਲ ਜੂਗੀ। ਇੱਕ ਗਾਂ ਗੱਭਣ ਰਹਿੰਦੀ ਹੈ ਦੋਸਤੋ। ਪਹਿਲਾਂ ਨੌਂ ਨੰਬਰ ਦਿਖਾਈ ਹੈ, ਉਸ ਤੋਂ ਬਾਅਦ 'ਚ ਬਾਰਾਂ ਨੰਬਰ, ਤੇ ਹੁਣ ਤੁਹਾਨੂੰ ਦਿਖਾਉਣੇ ਆ ਪਚਾਸੀ ਨੰਬਰ ਇਹਦੇ ਟੈਗ ਹੈ।
ਇੱਧਰ ਨੂੰ ਕਰ ਲਓ।
ਗੁਰਪ੍ਰੀਤ ਬਾਈ, ਇਹ ਕਿੰਨਵਾਂ ਸੂਆ ਸੂਊਗੀ? ਪਚਾਸੀ ਨੰਬਰ।
ਇਹ ਵੀਰੇ ਦੂਜਾ ਸੂਆ ਵਾ, ਆਇਡੈਂਟਿਕ ਦੀ ਆਪ ਆ, ਪੀਡੀਐਫ ਦੀ।
ਹੂੰ। ਠੀਕ ਹੈ। ਹੂੰ।
ਇਹਦੇ ਸਟੈਕਰ ਵੀਰੇ ਲੱਗਿਆ ਵਾ, ਨਾਨ ਸੈਕਸਡ ਆ, ਕੋਈ ਸੈਕਸਡ ਨਹੀਂ ਕਹਿਣਾ ਵੀਰੇ।
ਠੀਕ ਹੈ। ਹੂੰ।
ਤੇ ਇਹਨੇ ਇਕਤਾਲੀ ਬਿਆਲੀ ਕਿਲੋ ਦੁੱਧ ਪਹਿਲੇ ਸੂਏ 'ਚ ਦਿੱਤਾ।
ਠੀਕ ਹੈ, ਇਹਦਾ ਰੇਟ ਕੀ ਕਰਦੇ?
ਇਹਦਾ ਦੋ ਤੀਹ ਆ ਵੀਰੇ ਰੇਟ।
ਦੋ ਲੱਖ ਤੀਹ ਹਜ਼ਾਰ। ਦਿਨ ਕਿੰਨੇ ਲਊ?
ਦਿਨ ਵੀਰੇ ਇਹਦੇ ਦਿਨਾਂ ਦੇ ਹਿਸਾਬ ਨਾਲ ਤਾਂ ਪੰਜ ਤਰੀਕ ਨੂੰ ਪੂਰੇ ਹੁੰਦੇ ਆ।
ਹੂੰ।
ਪਸ਼ੂ ਵਿੱਚ ਗਾਂਗਾਂ ਦਸ ਦਿਨ ਵੱਧ ਵੀ ਲੈ ਜਾਂਦੀਆਂ, ਵਿੱਚ ਪੂਰੇ ਦਿਨਾਂ ਤੇ ਵੀ ਸੂ ਪੈਂਦੀਆਂ।
ਹੂੰ। ਠੀਕ ਹੈ।
ਤੇ ਬਾਕੀ ਅਸੀਂ ਜਿਹੜੀ ਫੀਡ ਜੀ ਆ ਟਰਾਰੇਸ਼ਨ ਪਲੱਸ ਪਾਉਂਦੇ ਆ ਜੀ, ਉਹ ਯਾਨੀ ਕਿ ਬਹੁਤਾ ਜਾਂ ਗਾਂਗਾਂ ਦਾ ਲੇਵਾ ਨਹੀਂ ਬਣਦਾ ਜੀ, ਉਹ ਬੱਤਕ ਦੇ ਲੇਵੇ ਹੀ ਰੱਖਦੀਆਂ ਨੇ, ਇਹ ਦਸਵੇਂ ਕੁ ਦਿਨ ਚੱਲ ਪੈਂਦਾ।
ਹੂੰ। ਠੀਕ ਹੈ। ਓਕੇ। ਠੀਕ ਹੈ, ਤੋਰ ਦੇ ਬਈ ਇਹਨੂੰ ਵੀ।
ਹੁਣ
ਸੋ ਦੋਸਤੋ, ਇਹਦਾ ਰੇਟ ਤੁਹਾਨੂੰ ਦੱਸਤਾ ਹੈ। ਦੂਜਾ ਸੂਆ, ਸੀਮਨ ਡਿਟੇਲ ਬਾਈ ਨੇ ਬੋਲਤੀ ਹੈ ਨਾ, ਤੁਸੀਂ ਦੁਬਾਰਾ ਸੁਣ ਲਿਓ, ਰਿਪੀਟ ਕਰ ਲਿਓ ਮੈਂ।
ਪੀਡੀਐਫ ਦਾ ਹੀ ਹੈ ਆਇਡੈਂਟਿਕ।
ਠੀਕ, ਓਕੇ। ਸੋ ਪੀਡੀਐਫ ਦੇ ਵੱਲੋਂ ਸੀਮਨ ਆਉਂਦਾ ਸੀਗਾ, ਜਿਹਦੇ ਸੀਮਨ ਦੀ ਇਹ ਆਪ ਹੈ, ਤੇ ਅੱਗੇ ਜਿਹੜਾ ਗੱਭਣ ਹੈ ਉਹ ਵੀ ਬਾਈ ਨੇ ਦੱਸਤਾ। ਫਿਟਿੰਗ ਵਾਲਾ ਹਵਾਨਾ, ਹਾਲ ਦੀ ਘੜੀ ਚੰਗਾ ਕੱਦ, ਚੰਗੀ ਲੰਬਾਈ ਹੈ, ਦਿਨ ਹਜੇ ਦੇ ਬਾਕੀ ਹੈ। ਇਹਨੂੰ ਵੀ ਜਾਣ ਦਿਓ ਤੁਹਾਨੂੰ। ਪਚਾਸੀ ਨੰਬਰ ਸਾਹਮਣੇ ਤੁਸੀਂ ਤੁਰਦੀ ਦੇਖ ਰਹੇ ਹੋ ਦੋਸਤੋ। ਇਹ ਇਕੱਠੀਆਂ ਜਿਹੀਆਂ ਹੀ ਫਿਰਦੀਆਂ, ਮਸਤੀ ਕਰਦੀਆਂ, ਅਸੀਂ ਖੁੱਲੀਆਂ ਹੀ ਛੱਡੀਆਂ ਹੋਈਆਂ। ਦੇਖੋ ਤੁਸੀਂ ਇਹਨਾਂ ਨੂੰ, ਜਾਣ ਦੇ ਫਿਰ। ਸੋ ਇਹ ਪਚਾਸੀ ਨੰਬਰ ਫੇਰ ਆਪਣੇ ਕੋਲੋਂ ਮੁੜੂਗੀ। ਦੇਖੋ ਤੁਸੀਂ ਇਹਨੂੰ, ਹੱਕ ਬਾਈ ਇੱਧਰ ਆ ਕੇ। ਸੋ ਹਵਾਨਾ ਇਹਦਾ ਫੇਰ ਦੇਖ ਲਓ ਤੁਸੀਂ, ਹੁਣ ਇਹ ਜਾ ਰਹੀ ਹੈ ਉੱਧਰ ਨੂੰ। ਬਾਕੀ ਕੋਲੋਂ ਆ ਕੇ ਪਾਸ ਕਰ ਲਿਓ, ਕਿਉਂਕਿ ਰਕਮ ਚੰਗੀ ਤੁਸੀਂ ਇਨਵੈਸਟ ਕਰਨੀ ਹੈ। ਸੋ ਇਹ ਤਿੰਨਾਂ ਵੈੜਾਂ ਦੇ ਰੇਟ ਨਾਲ ਡਿਟੇਲ ਤੁਹਾਨੂੰ ਦੇਤੀ ਹੈ। ਬਾਕੀ ਹੁਣ ਤੁਹਾਡਾ ਕੰਮ ਆ ਤਸੱਲੀ ਕਰਨਾ। ਧੰਨਵਾਦ।